ਸੋ ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ Gurudwara Sahib ਆਏ ਆ, ਜਿੱਥੇ ਗੁਰੂ ਮਹਾਰਾਜ ਨੇ ਚਰਨ ਪਾਏ ਸੀ। ਤੇ ਗੁਰੂ ਸਾਹਿਬ ਦੀ ਇੱਥੇ Gurudwara Sahib 'ਚ ਇੱਕ ਨਿਸ਼ਾਨੀ ਵੀ ਆ। ਦੋ Gurudwara Sahib ਬਣੇ ਹੋਏ ਆ ਇੱਕੋ ਪਿੰਡ 'ਚ। ਕੀ Gurudwara Sahib ਦਾ ਇਤਿਹਾਸ ਆ ਤੇ ਕਿੱਥੇ ਪੈਂਦਾ Gurudwara Sahib, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ, ਸਾਰਾ ਦੱਸਦੇ ਹਾਂ ਇਤਿਹਾਸ ਬਾਰੇ ਗੱਲਬਾਤ। ਬਹੁਤ ਸ਼ਾਂਤ ਜਗ੍ਹਾ ਤੇ Gurudwara Sahib ਬਣਿਆ ਹੋਇਆ, ਬਹੁਤ ਖੁੱਲੀ ਜਗ੍ਹਾ ਦੇ ਵਿੱਚ ਆ Gurudwara Sahib. ਇੱਧਰ ਤੁਸੀਂ ਦੇਖ ਸਕਦੇ ਆ ਦੀਵਾਨ ਹਾਲ ਬਣਿਆ ਹੋਇਆ ਤੇ Gurudwara Sahib ਦੀ ਇਮਾਰਤ ਆ ਸਾਹਮਣੇ। ਉਧਰ ਸਾਹਮਣੇ ਦੇਖ ਲਓ ਲੰਗਰ ਹਾਲ ਆ ਤੇ ਇੱਧਰ ਰਿਹਾਇਸ਼ ਲਈ ਕਮਰੇ ਵੀ ਬਣੇ ਹੋਏ ਆ ਤੇ ਪਾਰਕ ਵਗੈਰਾ ਵੀ ਬਣੀ ਹੋਈ ਆ। ਇਹ ਪਾਰਕਿੰਗ ਆ। ਸੋ ਥੋੜਾ ਥੋੜਾ ਕੰਮ ਵੀ ਨਾਲ Gurudwara Sahib ਦਾ ਚੱਲਦਾ ਰਹਿੰਦਾ। ਤੇ ਬਾਕੀ ਮੈਂ ਗੱਲ ਕਰ ਲਈ ਸੀ, ਕਹਿੰਦੇ ਇੱਥੇ ਜੋ ਕਮੇਟੀ ਦੇ ਜੋ ਮੈਂਬਰ ਆ ਉਹ ਹੈਗੇ ਆ ਤੇ ਉਹ ਆਪਾਂ ਨੂੰ ਇਤਿਹਾਸ ਬਾਰੇ ਵੀ ਥੋੜਾ ਬਹੁਤਾ ਦੱਸਣਗੇ, ਗੱਲਬਾਤ ਕਰਾਂਗੇ ਕਿਹੜੇ ਗੁਰੂ ਸਾਹਿਬ ਇੱਥੇ ਜਿਹੜੇ ਆਏ ਸੀ। ਤੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਕੰਮ ਆ ਉਹ ਗੁਰੂ ਘਰ ਦੇ ਅੰਦਰ ਦਰਬਾਰ 'ਚ ਜਾ ਕੇ ਨਤਮਸਤਕ ਹੋਣਾ। ਸੋ ਸਭ ਤੋਂ ਪਹਿਲਾਂ ਆਪਾਂ ਅੰਦਰ ਚੱਲਦੇ ਹਾਂ। ਇਹ ਆ ਗਏ ਜੀ ਦਰਬਾਰ 'ਚ। ਦਰਬਾਰ 'ਚ ਬਹੁਤ ਸ਼ਾਂਤੀ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਦਰਬਾਰ ਦੇ ਤੁਹਾਨੂੰ ਦਰਸ਼ਨ ਕਰਵਾਤੇ ਆ। ਬਹੁਤ ਸੋਹਣਾ ਜੋ ਦਰਬਾਰ ਬਣਿਆ ਹੈ ਗੁਰੂ ਘਰ ਦਾ। ਤੇ ਇੱਥੇ ਜੋ ਬਾਬਾ ਜੀ ਸਾਨੂੰ ਮਿਲੇ ਆ, ਉਹਨਾਂ ਨਾਲ ਬਾਕੀ ਗੱਲਬਾਤ ਕਰਦੇ ਆ ਇਤਿਹਾਸ ਬਾਰੇ ਬੈਠ ਕੇ ਸਾਰੀ, ਵੀ ਕਿਹੜੇ ਗੁਰੂ ਸਾਹਿਬ ਇੱਥੇ ਆਏ ਸੀ ਤੇ ਕੀ ਉਹਨਾਂ ਨਾਲ ਜਿਹੜੀ ਨਿਸ਼ਾਨੀ ਆ ਇਸ ਗੁਰੂ ਘਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਧਰੋਂ ਹਨਾ ਆਏ ਸੀ ਇਸ ਅਸਥਾਨ ਤੇ, ਉਹ ਕਿੱਦਾਂ ਲੰਘਦੇ ਆਏ ਸੀ ਕਿਤੋਂ ਜਾਂ ਕਿਸੇ ਨੇ ਯਾਦ ਕੀਤਾ ਸੀ ਉਹਨਾਂ ਨੂੰ ਹਨਾ ਇੱਥੇ?
ਜਦੋਂ ਪੀਰ ਭੀਖਮ ਸ਼ਾਹ ਨੂੰ ਕੜਾਮ ਤੋਂ ਮਿਲਣ ਤੋਂ ਬਾਅਦ ਗੁਰੂ ਸਾਹਿਬ ਗੁਰਦੁਆਰਾ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਛੇਵੀਂ ਨੌਵੀਂ ਗੁਰਦੁਆਰਾ ਕਰਾ ਆਏ ਤੇ ਇੱਥੇ ਮਿਸਤਰੀ ਸਿੱਖ ਤੇ ਯਾਦ ਕੀਤਾ ਗੁਰੂ ਸਾਹਿਬ ਨੂੰ।
ਹਾਂਜੀ। ਕਰਾ ਸਾਹਿਬ, ਹਾਂਜੀ। ਠੀਕ ਹੈ
ਤੇ ਗੁਰੂ ਸਾਹਿਬ ਜਦੋਂ ਇੱਥੇ ਮਿਲਣ ਪਹੁੰਚੇ ਤਾਂ ਗੁਰੂ ਸਾਹਿਬ ਜੀ ਦਾ ਜੋੜਾ ਜੋ ਬਿਰਧ ਹੋ ਚੁੱਕਿਆ ਸੀ, ਉਹ ਟੁੱਟ ਗਿਆ ਸੀ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਹੁਕਮ ਕੀਤਾ ਸਿੱਖਾਂ ਨੂੰ ਕਿ ਜੋੜਾ ਤਿਆਰ ਕਰਵਾਇਆ ਜਾਏ।
ਹਾਂਜੀ।
ਇੱਕ ਪਿੰਡ ਦੇ ਵਿੱਚ ਤਰਖਾਣ ਸਿੱਖ ਸੀ, ਉਸਨੇ ਗੁਰੂ ਸਾਹਿਬ ਨੂੰ ਨਵਾਂ ਜੋੜਾ ਭੇਟ ਕੀਤਾ ਤੇ ਗੁਰੂ ਸਾਹਿਬ ਨੇ ਪ੍ਰਸੰਨ ਹੋ ਕੇ ਉਹਨਾਂ ਨੂੰ ਆਪਣਾ ਬਿਰਧ ਜੋੜਾ ਦਿੱਤਾ। ਇਸ ਸਥਾਨ ਤੇ ਬੇਸਹਾਰਿਆਂ ਨੂੰ ਜਿਨ੍ਹਾਂ ਨੂੰ ਬੇਔਲਾਦਿਆਂ ਨੂੰ ਔਲਾਦ ਪ੍ਰਾਪਤ ਹੁੰਦੀ ਹੈ, ਆਸਰਾ ਮਿਲਦਾ ਹੈ।
ਅੱਛਾ ਜੀ।
ਕਈ ਚਮਤਕਾਰ ਹੋਏ ਨੇ ਅੱਖੀਂ ਵੇਖਣ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਬਾਬਾ ਜੀ ਕੋਲੋਂ ਇਤਿਹਾਸ ਸਾਰਾ ਪੁੱਛ ਕੇ ਆਪਾਂ ਤੁਹਾਨੂੰ ਵੀ ਇਤਿਹਾਸ ਪਤਾ ਲੱਗ ਹੀ ਗਿਆ ਹੋਣਾ। ਆਪਾਂ ਬਾਹਰ ਆ ਗਏ ਹਾਂ। ਤੇ ਸੋ ਮੈਂ ਗੱਲ ਕਰਨੀ ਸੀ ਗੁਰੂ ਸਾਹਿਬ ਦੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਬਖਸ਼ਿਸ਼ਾਂ ਬਹੁਤ ਆ ਇੱਥੇ। ਇੱਥੇ ਆਰਾਮ ਕੀਤਾ ਸੀ ਇਸ ਸਥਾਨ ਤੇ ਜਿੱਥੇ Gurudwara Sahib ਬਣਿਆ ਹੋਇਆ, ਤੇ ਜਿਹੜਾ ਪਿੰਡ 'ਚ Gurudwara Sahib ਆ ਉੱਥੇ ਗੁਰੂ ਸਾਹਿਬ ਦਾ ਜੋੜਾ ਸੀ। ਉਸ ਟਾਈਮ ਜਿਹੜਾ ਉਹ ਜੁੱਤੀਆਂ ਗੰਢਣ ਵਾਲਾ ਸੀ ਉਹ ਗੁਰੂ ਸਾਹਿਬ ਨੂੰ ਯਾਦ ਕਰਦਾ ਸੀ। ਇਸ ਕਰਕੇ ਫਿਰ ਗੁਰੂ ਸਾਹਿਬ ਜਦੋਂ ਆਏ ਤਾਂ ਉਹਨੇ ਜਦੋਂ ਨਵਾਂ ਜੋੜਾ ਦਿੱਤਾ, ਪੁਰਾਣਾ ਰੱਖ ਲਿਆ, ਤਾਂ ਪੁਰਾਣਾ ਜੋੜਾ ਉੱਥੇ ਆਪਾਂ ਚੱਲਦੇ ਹਾਂ ਥੋੜ੍ਹੇ ਟਾਈਮ ਤੱਕ Gurudwara Sahib ਉਸ 'ਚ ਜਿੱਥੇ ਗੁਰੂ ਸਾਹਿਬ ਦਾ ਜੋੜਾ ਪਿਆ ਹੋਇਆ। ਤੇ ਬਾਕੀ ਇਹ ਬਾਬਾ ਜੀ ਨੇ ਗੱਲ ਕਹੀ ਆ, ਬੜੀ ਵੱਡੀ ਗੱਲ ਆ ਤੇ ਬਹੁਤ ਮਾਇਨੇ ਵੀ ਰੱਖਦੀ ਆ ਸਾਡੇ ਇਤਿਹਾਸ 'ਚ ਕਿ ਇੱਥੇ ਸੰਗਤ ਬਹੁਤ ਘੱਟ ਆਉਂਦੀ ਆ। ਬਾਬਾ ਜੀ ਤੋਂ ਪੁੱਛਣ ਤੇ ਪਤਾ ਲੱਗਾ ਕਿ ਜਿਹੜੀ ਇਸ ਪਿੰਡ ਦੀ ਸੰਗਤ ਆ ਉਹ ਵੀ ਬਹੁਤ ਘੱਟ ਆਉਂਦੀ ਆ Gurudwara Sahib 'ਚ। ਕਦੀ ਕਿਤੇ ਐਤਵਾਰ ਹੀ, ਬਸ ਐਤਵਾਰ ਦਾ ਦਿਨ ਜਿਹੜਾ ਮਨਾਉਂਦੇ ਉੱਥੇ ਮਾੜੀ ਮੋਟੀ ਸੰਗਤ ਆਉਂਦੀ ਆ। ਤੇ ਮੇਰੇ ਖਿਆਲ 'ਚ ਦੂਰੋਂ ਦੂਰੋਂ ਸੰਗਤਾਂ ਨੂੰ ਆਉਣਾ ਚਾਹੀਦਾ ਇੱਥੇ, ਜ਼ਰੂਰੀ ਆ, ਸਾਡੇ ਗੁਰੂ ਘਰਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਬੜੇ ਗੁਰੂ ਘਰ ਆ ਇਤਿਹਾਸਿਕ ਜਿਹੜੇ ਸਾਡੇ ਤੋਂ ਵਾਂਝੇ ਰਹਿ ਰਹੇ ਆ, ਅਸੀਂ ਪਹੁੰਚ ਨਹੀਂ ਰਹੇ ਉੱਥੇ, ਦਰਸ਼ਨ ਕਰਨ ਨਹੀਂ ਜਾਂਦੇ, ਹਨਾ। ਤੇ ਇਹ ਹਰਿਆਣੇ 'ਚ ਪੈਂਦਾ Gurudwara Sahib, ਭੇਵੇ ਤੋਂ ਚੀਕਾ ਰੋਡ ਦੇ ਉੱਪਰ Gurudwara Sahib ਆ। ਭੇਵੇ ਤੋਂ ਲਗਭਗ 6-7 ਕਿਲੋਮੀਟਰ, 7 ਕਿਲੋਮੀਟਰ ਤੇ Gurudwara Sahib ਆ। ਇਤਿਹਾਸ ਬਹੁਤ ਵੱਡਾ Gurudwara Sahib ਦਾ, ਬੜਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਬਾਬਾ ਜੀ ਕਹਿੰਦੇ ਵੀ ਅੱਖੀਂ ਵੇਖਣ ਦੀ ਗੱਲ ਆ, 30-40 ਕੇਸ ਤਾਂ ਅੱਖੀਂ ਵੇਖਣ ਦੀ ਗੱਲ ਆ ਜਿਨ੍ਹਾਂ ਨੂੰ ਪੁੱਤ ਮਿਲੇ ਆ ਇੱਥੋਂ, ਜਿਹਨਾਂ ਨੂੰ ਫਲ ਮਿਲਦੇ ਇੱਥੋਂ, ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਔਲਾਦ ਮਿਲਦੀ ਹੈ ਇੱਥੋਂ, ਹਨਾ। ਤੇ ਉਹ ਤਾਂ ਰਹਿਮਤਾਂ ਦਾ, ਕਈ ਲੋਕ ਇਸ ਚੀਜ਼ ਨੂੰ ਅੰਧ ਵਿਸ਼ਵਾਸ ਨਾਲ ਜੋੜਦੇ ਆ, ਪਰ ਅੰਧ ਵਿਸ਼ਵਾਸ ਨਹੀਂ, ਗੁਰੂ ਸਾਹਿਬ ਦੀਆਂ ਰਹਿਮਤਾਂ ਬਖਸ਼ਿਸ਼ਾਂ ਇੰਨੀਆਂ ਵੱਡੀਆਂ ਕਿ ਚਮਤਕਾਰ ਅੱਜ ਵੀ ਹੁੰਦੇ ਆ। ਜੇ ਸਹੀ ਵਿਸ਼ਵਾਸ ਰੱਖ ਕੇ ਮਨੋਂ ਚੱਲੀਏ ਤਾਂ ਚਮਤਕਾਰ ਹੁੰਦੇ ਆ। ਆਹ ਦੇਖੋ ਜੀ, ਇਤਿਹਾਸ ਲੱਗਾ ਹੋਇਆ Gurudwara Sahib ਦਾ ਨਾਮ ਜਿਹੜਾ Damdama Sahib ਆ। ਇਹ ਤੁਸੀਂ ਇਤਿਹਾਸ ਪੌਜ਼ ਕਰਕੇ ਵੀਡੀਓ ਜਾਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਸੋ ਹੁਣ ਤੁਹਾਨੂੰ ਦਿਖਾ ਦਈਏ ਕਿ ਇੱਧਰ ਜਿਹੜਾ ਦੀਵਾਨ ਹਾਲ ਆ Gurudwara Sahib ਦੇ ਇਸ ਪਾਸੇ ਪੂਰਾ ਜੀ ਦੀਵਾਨ ਹਾਲ ਬਣਿਆ ਹੋਇਆ। ਇੰਨਾ ਇਤਿਹਾਸਿਕ Gurudwara Sahib ਹੋਵੇ ਤੇ ਅਸੀਂ ਜਾਂਦੇ ਨਹੀਂ, ਹਨਾ। ਇਹ ਪਾਰਕ ਬਣਾਈ ਹੋਈ ਸੀ ਪਹਿਲਾਂ ਬੈਠਣ ਲਈ ਸੰਗਤ ਦੇ। ਤਾਂ ਇੱਧਰ ਲੰਗਰ ਹਾਲ ਆ ਜੀ। ਸੋ Gurudwara Sahib ਬਹੁਤ ਵਧੀਆ ਟਿਕਾਣੇ ਤੇ 3 ਕਿੱਲਿਆਂ 'ਚ ਅਪਰੋਕਸ ਬਣਿਆ ਹੋਇਆ Gurudwara Sahib. ਇਹ ਸਾਹਮਣੇ ਲੰਗਰ ਹਾਲ ਆ ਜੀ। ਸੋ ਮੇਰਾ ਜੋ ਫਰਜ਼ ਸੀ ਮੈਂ ਆਪਣਾ ਪੂਰਾ ਕੀਤਾ, ਕਿਉਂਕਿ ਮੇਰਾ ਫਰਜ਼ ਸੀ ਗੁਰੂ ਘਰਾਂ 'ਚ ਜਾਣਾ ਤੇ ਉੱਥੇ ਜਾ ਕੇ ਨਤਮਸਤਕ ਹੋਣਾ, ਕਿਉਂਕਿ ਗੁਰੂ ਸਾਹਿਬ ਨੇ ਸਾਡੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਤੇ ਮੈਂ ਵੀਡੀਓ ਬਣਾ ਕੇ ਜਿਹੜੇ ਲੋਕ ਵੀ ਵੀਡੀਓ ਵੇਖਣਗੇ, ਜਿਹੜੇ ਵੀ ਭੈਣ ਭਰਾ ਬਜ਼ੁਰਗ ਵੀਡੀਓ ਵੇਖਦੇ ਆ, ਉਹਨਾਂ ਤੱਕ ਮੈਸੇਜ ਵੀ ਲਾਤਾ ਹੈ। ਹੁਣ ਅੱਗੇ ਤੁਹਾਡਾ ਫਰਜ਼ ਆ ਕਿ ਤੁਸੀਂ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੁੰਦੇ ਹੋ ਕਿ ਨਹੀਂ, ਦਰਸ਼ਨ ਕਰਨ ਆਉਂਦੇ ਹੋ ਕਿ ਨਹੀਂ। ਤੇ ਸੋ ਹੁਣ ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਦੂਜੇ ਗੁਰੂ ਘਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋੜਾ ਪਿਆ ਹੋਇਆ।
Guru Gobind Singh Ji ਮਹਾਰਾਜ ਜਿਸ ਵਕਤ ਪਿੰਡ ਘੁੜਾਮ ਵਿਖੇ ਪਹੁੰਚੇ ਨਾ, ਪੀਰ ਭਿਖਮ ਸ਼ਾਹ ਗੁਰਦੁਆਰਾ Damdama Sahib ਵਿਖੇ, ਤੇ ਗੁਰੂ ਸਾਹਿਬ ਨੇ ਆਪਣੇ ਜੋ ਚਰਨਾਂ ਦਾ ਜੋੜਾ ਸੀ, ਜੋ ਪੈਰਾਂ ਵਿੱਚ ਪਾਇਆ ਹੋਇਆ ਸੀ, ਉਤਾਰ ਕੇ ਤੇ ਪੀਰ ਭਿਖਮ ਸ਼ਾਹ ਜੀ ਤਿਨਾਂ ਦਾ ਜਨਮ।